ਛੋਟੀਆਂ ਗੱਲਾਂ ਤੋਂ ਬੰਦਾ ਘਬਰਾ ਜਾਂਦਾ ਹੈ ਕਿ ਪਰਮੇਸ਼ਰ ਨੇ ਮੇਰੀ ਅਰਜ਼ ਨਹੀਂ ਸੁਣੀ, ਪਰਮੇਸ਼ਰ ਨੇ ਮੇਰੀ ਬੇਨਤੀ ਨਹੀਂ ਕਬੂਲ ਕੀਤੀ, ਮੈਨੂੰ ਤੇ ਇੰਨੇ ਮਹੀਨੇ ਹੋ ਗਏ ਗੁਰੂ ਘਰ ਆਉਂਦਿਆਂ। ਧਿਆਨ ਦੇਣਾ ਕਿ ਜੇਕਰ ਕਿ ਧਰਤੀ ਦੇ ਵਿੱਚ ਬੀਜ ਬੋਈਏ ਨਾ, ਧਰਤੀ ਦੇ ਵਿੱਚ ਬੀਜ ਬੋਣ ਤੋਂ ਬਾਬਤ ਵੀ ਪੰਜ ਛੇ ਮਹੀਨੇ ਰੁਕਣਾ ਪੈਂਦਾ ਹੈ ਤਾਂ ਫਲ ਦਿੰਦਾ ਹੈ। ਜੇ ਗੁਰੂ ਘਰ ਆਏ ਹੋ, ਨਾਮ ਜਪਿਆ ਹੈ, ਗੁਰਬਾਣੀ ਪੜ੍ਹੀ ਹੈ, ਸਾਰਿਆਂ ਤੋਂ ਪਹਿਲਾਂ ਸਿਦਕ ਧਾਰਨਾ ਹੈ। ਭਾਈ ਜਿਹਨੇ ਸਿਦਕ ਧਾਰਿਆ ਹੈ, ਗੁਰੂ ਨਾਨਕ ਸਾਹਿਬ ਮਹਾਰਾਜ ਨੇ ਫਿਰ ਫਲ ਵੀ ਜ਼ਰੂਰ ਬਖਸ਼ੇ ਨੇ। ਇਸ ਦਰ ਤੋਂ ਫਲਾਂ ਦੀ ਪ੍ਰਾਪਤੀ ਉਹਨਾਂ ਨੂੰ ਹੋਈ ਹੈ। ਸੋ ਸਾਰਿਆਂ ਤੋਂ ਵੱਡੇ ਸਿਦਕ ਦੀ ਜੇ ਗੱਲ ਆਵੇ ਤੇ ਸਿਦਕੀ ਕੌਣ ਹਨ? ਮਾਤਾ ਗੁਜਰੀ ਜੀ ਵਰਗਾ ਕੋਈ ਸਿਦਕੀ ਨਹੀਂ ਹੋਇਆ। ਸੱਚੇ ਪਾਤਸ਼ਾਹ ਨੇ ਕਿੰਨਾ ਚਿਰ ਕਿਰਪਾ ਨਹੀਂ ਕੀਤੀ, ਕਿੰਨਾ ਚਿਰ ਗ੍ਰਹਿ ਦੇ ਵਿੱਚ ਖੁਸ਼ੀਆਂ ਨਹੀਂ ਬਖਸ਼ੀਆਂ। ਪਰ ਹੁਣ ਮਾਤਾ ਨਾਨਕੀ ਜੀ ਨੂੰ ਜਿਹੜੇ ਬਚਨ ਹੋਏ ਸਨ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ, ਉਹ ਬਚਨ ਪੂਰੇ ਹੋਣ ਦੀ ਤਦਾਦ ਤੇ ਆਏ ਹਨ। ਉਹ ਬਚਨ ਪੂਰਨ ਹੋਣ ਤੇ ਆਏ ਹਨ। ਕਿਹੜੇ ਬਚਨ? ਕਿ ਬਲੀ ਯੋਧਾ ਜਨਮ ਲਵੇਗਾ, ਕਲਮ ਦਾ ਧਨੀ ਹੋਵੇਗਾ, ਤਿਆਗੀ ਬੜਾ ਤਕੜਾ ਹੋਵੇਗਾ। ਸੋ ਮਾਤਾ ਜੀ ਜਦੋਂ ਤੀਹ ਵਰਿਆਂ ਦੇ ਸਨ, ਉਦੋਂ ਵੀ ਸੱਚੇ ਪਾਤਸ਼ਾਹ ਨੇ ਕਿਰਪਾ ਨਹੀਂ ਕੀਤੀ। ਸਿਦਕ ਕਿੱਡਾ ਵੱਡਾ ਹੈ, ਕਿਤਨਾ ਵੱਡਾ ਸਿਦਕ ਹੈ। ਅੱਜ ਕੱਲ੍ਹ ਬੰਦਾ ਥੋੜੀਆਂ ਚੀਜ਼ਾਂ ਤੇ ਡੋਲ ਜਾਂਦਾ ਹੈ, ਤੇ ਮਾਤਾ ਗੁਜਰੀ ਜੀ ਦਾ ਸਿਦਕ ਵੇਖੀਏ, ਪਹਿਲਾਂ ਸੱਚੇ ਪਾਤਸ਼ਾਹ ਮਹਾਰਾਜ ਨੇ ਤੀਹ ਵਰਿਆਂ ਤੱਕ ਕਿਰਪਾ ਨਹੀਂ ਕੀਤੀ, ਬੱਤੀ ਵਰਿਆਂ ਤੱਕ ਵੀ ਕਿਰਪਾ ਨਹੀਂ ਕੀਤੀ, ਅਖੀਰ ਚੌਂਤੀ ਵਰਿਆਂ ਦੇ ਜਦੋਂ ਹੋਏ ਤੇ ਮਹਾਰਾਜ ਨੇ ਕਿਰਪਾ ਕੀਤੀ ਤੇ ਘਰ ਦੇ ਵਿੱਚ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਨਮ ਲਿਆ। ਮਾਤਾ ਗੁਜਰੀ ਜੀ ਦੀ ਕੁੱਖ ਨੂੰ ਭਾਗ ਲੱਗੇ, ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਅੱਜ ਉਹਨਾਂ ਦੇ ਘਰ ਵਿੱਚ ਜਨਮ ਲੈ ਕਰਕੇ ਆਏ ਹਨ, ਜਿਨ੍ਹਾਂ ਨੇ ਆ ਕਰਕੇ ਇੱਕ ਵੱਖਰਾ ਪੰਥ ਚਲਾਉਣਾ ਹੈ। ਜੇਕਰ ਕਿ ਸਿਦਕ ਵੇਖੀਏ ਤੇ ਮਾਤਾ ਜੀ ਵਰਗਾ ਸਿਦਕ ਕਿਸੇ ਦੇ ਕੋਲ ਨਹੀਂ। ਸਾਰਿਆਂ ਤੋਂ ਪਹਿਲਾਂ ਆਪਣਾ ਵਰ ਸ਼ਹੀਦ ਕਰਾਉਣਾ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ। ਅੱਖਾਂ ਦੇ ਮੂਹਰੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਸ਼ਹੀਦ ਹੋਏ। ਉਸ ਤੋਂ ਬਾਬਤ ਜਿਨ੍ਹਾਂ ਦੇ ਨਾਲ ਮੋਹ ਸੀ, ਸਾਰਿਆਂ ਤੋਂ ਵੱਧ ਦਾਦੀ ਦਾ ਪੋਤਿਆਂ ਦੇ ਨਾਲ ਮੋਹ ਹੁੰਦਾ, ਤੇ ਕਹਿੰਦੇ ਉਹ ਪੋਤੇ ਵੀ ਸ਼ਹੀਦ ਹੋ ਗਏ, ਛੋਟੇ ਸਾਹਿਬਜ਼ਾਦੇ ਅੱਖਾਂ ਦੇ ਮੂਹਰੇ ਨੀਹਾਂ ਦੇ ਵਿੱਚ ਚਿਣ ਦਿੱਤੇ।
ਕਿਸੇ ਦਾਦੀ ਦੇ ਮੂਹਰੇ ਉਸਦੇ ਪੋਤਿਆਂ ਨੂੰ ਨੀਹਾਂ ਦੇ ਵਿੱਚ ਚਿਣ ਦਿੱਤਾ ਗਿਆ ਹੋਵੇ ਤੇ ਕਿੱਡਾ ਸਿਦਕ ਹੋਵੇਗਾ ਉਹਦਾ। ਤੇ ਫਿਰ ਵੀ ਮਹਾਰਾਜ ਨੂੰ ਤਾਨਾ ਨਹੀਂ ਦਿੱਤਾ। ਕੀ ਆਖਿਆ? ਤੇਰਾ ਭਾਣਾ ਮਿੱਠਾ ਲੱਗੈ। ਵਾਹਿਗੁਰੂ ਤੇਰਾ ਭਾਣਾ ਫਿਰ ਵੀ ਮਿੱਠਾ ਕਰਕੇ ਮੰਨਿਆ। ਦੋ ਚਮਕੌਰ ਦੀ ਗੜ੍ਹੀ ਦੇ ਵਿੱਚ ਸ਼ਹੀਦ ਹੋ ਗਏ। ਵੈਰੀਆਂ ਨੇ ਬਾਣ ਮਾਰ ਕੇ ਸੀਨੇ ਵਿੰਨ ਦਿੱਤੇ, ਪਰ ਫਿਰ ਵੀ ਉਹਨਾਂ ਨੇ ਸਿਦਕ ਧਾਰੀ ਰੱਖਿਆ ਤੇ ਅਖੀਰ ਦੇ ਵਿੱਚ ਆਪ ਵੀ ਸ਼ਹਾਦਤ ਦਾ ਜਾਮ ਪੀ ਗਏ। ਐਡਾ ਸਿਦਕ ਮਾਤਾ ਜੀ ਦਾ। ਤੇ ਅੱਜ ਕੱਲ੍ਹ ਬੰਦਾ ਥੋੜੀਆਂ ਚੀਜ਼ਾਂ ਤੇ ਡੋਲ ਜਾਂਦਾ ਹੈ।